ਆਪਣੇ ਕੀਤੇ ਕਰਮਾਂ ਅਨੁਸਾਰ ਕਿਸੇ ਬਜ਼ੁਰਗ ਦਾ ਜੀਵਨ ਐਸਾ ਹੈ, ਉਹ ਗੁਰੂ ਤੋਂ ਟੁੱਟਿਆ ਹੈ, ਤੇ ਜੇ ਕਿਤੇ ਉਹਦੇ ਬੱਚੇ ਫੇਰ ਵੀ ਗੁਰੂ ਦੀ ਦਾਤ, ਕਿਉਂਕਿ ਪਹਿਲਾ ਗੁਰੂ ਮਾਤਾ ਪਿਤਾ ਹੁੰਦੇ ਨੇ, ਗੁਰੂ ਦੀ ਦਾਤ ਰੱਬ ਨੂੰ ਸਮਝ ਕੇ ਵੀ ਹਾਂ, ਘਟ ਘਟ ਮਹਿ ਹਰਿ ਜੂ ਵਸੈ, ਉਹਦੀ ਭਾਵਨਾ ਨਾਲ ਕੁਝ ਸਮਾਂ ਸੇਵਾ ਕਰਕੇ ਦੇਖ ਲਓ, ਗੁਰੂ ਕਿਰਪਾ ਕਰੇਗਾ, ਉਹਦੇ ਅੰਦਰ ਦੀ ਮੈਲ ਨੂੰ ਕੱਢ ਕੇ ਗੁਰੂ ਦੀ ਮੱਤ ਉਹਦੇ ਅੰਦਰ ਟਿਕ ਜਾਏਗੀ। ਕਹਿ ਦੋ ਸਤਨਾਮ।
ਸ਼੍ਰੀ ਵਾਹਿਗੁਰੂ।
ਇੱਥੇ ਬੇਨਤੀ ਕਰਨੀ ਚਾਹੁੰਦਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ, ਏਡੀ ਵੱਡੀ ਦਾਤ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਦਿੱਤੀ ਹੈ ਗੁਰਬਾਣੀ ਦੀ। ਜੇ ਅਸੀਂ ਗੁਰਬਾਣੀ ਦੀ ਰੋਸ਼ਨੀ ਵਿੱਚ ਜੀਵਨ ਧੋਤਾ ਜਾ ਸਕਦਾ ਹੈ ਜੇ ਸਾਰਾ ਸਮਾਜ ਗੁਰੂ ਦੀ ਬਾਣੀ ਨਾਲ ਜੁੜ ਜਾਏ, ਗੁਰੂ ਦੇ ਨਾਮ ਨਾਲ ਹਰ ਇੱਕ ਮਨੁੱਖ ਆਪਣੇ ਅੰਦਰ ਨੂੰ ਧੋਣ ਦਾ ਯਤਨ ਕਰੇ ਤੇ ਸਾਰਾ ਸਮਾਜ ਜਿਹੜਾ ਹੈ ਉਹ ਨਿਰਮਲ ਹੋ ਜਾਏਗਾ। ਕਹਿ ਦੋ ਸਤਨਾਮ। ਚੇਤ ਨ ਹੈ ਤੋ ਚੇਤ ਲੈ, ਨਿਸ ਦਿਨ ਮਹਿ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੈ ਲਾਲਚ ਲਾਗ ਕੇ ਲਹੈ ਮਰਨ ਪਛਾਨਾ। ਸਤਿਗੁਰੂ ਪਾਤਸ਼ਾਹ ਦੀ ਪਾਵਨ ਬਾਣੀ। ਸਾਹਿਬ ਕਹਿੰਦੇ ਕਾਰਨ ਕੀ ਹੈ ਕਿ ਮਨੁੱਖ ਜਿਹੜਾ ਹੈ ਉਹ ਸੱਚ ਦੇ ਰਾਹ ਤੋਂ ਕਿਉਂ ਥਿੜਕ ਗਿਆ, ਉਹ ਸਿੱਧੇ ਰਸਤੇ ਤੋਂ ਕਿਉਂ ਭਟਕ ਗਿਆ? ਸਾਹਿਬ ਕਹਿੰਦੇ ਅਸਲ ਵਿੱਚ ਇਹ ਆਪਣੇ ਆਪ ਨੂੰ ਅਮਰ ਮੰਨੀ ਬੈਠਾ ਹੈ ਤੇ ਆਪਣੇ ਆਪ ਨੂੰ ਅਮਰ ਮੰਨ ਕੇ ਫਿਰ ਇਹ ਬਹੁਤੀ ਲੰਬੇਰੀ ਉਮਰ ਭੋਗਣ ਵਾਸਤੇ ਬਹੁਤੇ ਪਦਾਰਥ ਭੋਗਣ ਦੀ ਇੱਛਾ ਰੱਖਦਾ ਹੋਇਆ ਦੁਨਿਆਵੀ ਪਦਾਰਥ ਇਕੱਠੇ ਕਰਨ ਤੇ ਲੱਗਿਆ ਹੈ। ਤੇ ਸਤਿਗੁਰੂ ਪਾਤਸ਼ਾਹ ਨੇ ਇੰਨੀ ਸੋਹਣੀ ਉਦਾਹਰਨ ਦਿੱਤੀ ਗੁਰਬਾਣੀ 'ਚ, ਬਹੁਤ ਸੌਖੇ ਢੰਗ ਨਾਲ ਸਤਿਗੁਰੂ ਪਾਤਸ਼ਾਹ ਨੇ ਸਮਝਾਇਆ। ਜੇ ਕਿਤੇ ਗੁਰੂ ਸਾਹਿਬ ਨੇ ਇਹ ਕਿਹਾ ਨਾ ਕਿ ਮਨੁੱਖਾ ਦੇਹੀ ਜਿਹੜੀ ਆ, ਇਹਨੂੰ ਵਡਿਆਈ ਮਿਲੀ ਹੈ 84 ਲੱਖ ਜੂਨੀਆਂ ਚੋਂ, ਲੱਖ 84 ਜੋਨ ਉਪਾਈ ਮਾਨਸ ਕੋ ਪ੍ਰਭ ਦੀ ਵਡਿਆਈ। ਪਰ ਸਾਹਿਬ ਕਹਿੰਦੇ ਅਸਲ ਵਿੱਚ ਗੱਲ ਇਹ ਹੈ ਕਿ 84 ਲੱਖ ਜੂਨੀਆਂ ਚੋਂ ਧਨ, ਦੌਲਤ, ਪਦਾਰਥ ਸਭ ਕੁਝ ਇਕੱਠਾ ਕਰਨ ਤੇ ਲੱਗਿਆ ਤੇ ਕੇਵਲ ਮਨੁੱਖ ਲੱਗਿਆ। ਜੇ ਇਹਦੇ ਕੋਈ ਨੂੰ ਸਤਿਗੁਰੂ ਪਾਤਸ਼ਾਹ ਨੇ ਅੱਖਾਂ ਦਿੱਤੀਆਂ ਨੇ, ਇਹਨੂੰ ਮੱਤ ਦਿੱਤੀ ਹੈ ਗੁਰਬਾਣੀ ਪੜ੍ਹਨ ਦੀ। ਦੇਖੋ, ਪਸ਼ੂ ਪੰਛੀ ਬਾਣੀ ਨਹੀਂ ਪੜ੍ਹ ਸਕਦੇ। ਹੁਣ ਜੇ ਪੜ੍ਹ ਨਹੀਂ ਸਕਦੇ ਤੇ ਉਹ ਸਮਝ ਵੀ ਨਹੀਂ ਸਕਦੇ। ਇਹਨੂੰ ਸਮਝ ਵੀ ਹੈ, ਇਹ ਪੜ੍ਹਦਾ ਵੀ ਹੈ, ਇਹ ਸਮਝਦਾ ਵੀ ਹੈ, ਪਰ ਦੁਨਿਆਵੀ ਪਦਾਰਥਾਂ ਦੇ ਪਿੱਛੇ 84 ਲੱਖ ਜੂਨੀਆਂ ਚੋਂ ਕੇਵਲ ਇੱਕੋ ਜੂਨੀ ਦੌੜਦੀ ਹੈ, ਉਹ ਮਨੁੱਖਾ ਜੂਨੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ, ਭਲਿਆ, ਤੈਨੂੰ ਸਤਿਗੁਰੂ ਪਾਤਸ਼ਾਹ ਨੇ ਕਿਰਤ ਕਰਨ ਦੇ ਲਈ ਹੱਥ ਦਿੱਤੇ ਨੇ, ਤੈਨੂੰ ਸੋਝੀ ਦਿੱਤੀ ਹੈ, ਤੂੰ ਕੁਝ ਚੀਜ਼ ਲਿਆ ਕੇ ਉਹਦਾ ਵਪਾਰ ਕਰਕੇ ਮੁਨਾਫਾ ਖੱਟ ਸਕਦਾ ਹੈ, ਸੱਚੀ ਸੁੱਚੀ ਕਿਰਤ ਕਰਕੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਰਤ ਕੀਤੀ ਹੈ। ਤੂੰ ਆਪਣੀ ਦਸਾਂ ਨਹੁੰਆਂ ਦੀ ਕਿਰਤ ਦੇ ਨਾਲ ਆਪਣੇ ਪਰਿਵਾਰ ਨੂੰ ਪਾਲ ਸਕਦਾ ਹੈ, ਪਰ ਪੰਡਾ ਨਾ ਬੰਨ੍ਹੀਂ, ਕਿਉਂਕਿ ਸਾਹਿਬ ਕਹਿੰਦੇ, ਦੇਖ ਪਰਿੰਦੇ ਨਾ ਗਿਰਾਹਾ ਜਰ। ਕਹਿੰਦਾ, ਕਦੇ ਪੰਛੀ ਵੱਲ ਦੇਖੀਂ, ਉਹਦਾ ਆਲ੍ਹਣਾ ਬਣਿਆ ਕੱਖਾਂ ਦਾ ਦਰਖਤ ਦੇ ਉੱਪਰ। ਉਹ ਆਲ੍ਹਣੇ ਚੋਂ ਉਡਾਰੀ ਮਾਰਦਾ ਹੈ ਆਕਾਸ਼ ਦਾ ਆਨੰਦ ਲੈਣ ਵਾਸਤੇ ਤੇ ਜਾਂ ਭੋਜਨ ਕਰਨ ਵਾਸਤੇ। ਉਹਨੇ ਦੋ ਚਾਰ ਦਾਣੇ ਚੁਗੇ, ਆਪਣਾ ਭੋਜਨ ਕੀਤਾ, ਉਹ ਸਵੇਰ ਵਾਸਤੇ ਆਪਣੇ ਆਲ੍ਹਣੇ ਵਿੱਚ ਇਕੱਠੇ ਨਹੀਂ ਕਰਦਾ। ਕਹਿ ਦੋ ਸਤਿਨਾਮ। ਪਰਿੰਦੇ ਨਾ ਗਿਰਾਹਾ ਜਰ, ਦਰਖਤ ਆਪ ਆਸ ਕਰ। ਉਹ ਆ ਕੇ ਇੱਕੋ ਹੀ ਆਸ ਲੈ ਕੇ ਦਰਖਤ ਤੇ ਬੈਠਾ ਵੀ, ਐ ਪਰਮਾਤਮਾ, ਜੇ ਸਵਾਸ ਦਿੱਤੇ ਤੇ ਤੂੰ ਭੋਜਨ ਵੀ ਦੇਗਾ, ਚੋਗਾ ਵੀ ਦੇਗਾ। ਦੇਹੰਦ ਸੋਈ ਏਕ ਤੂਈ, ਏਕ ਤੂਈ। ਉਹ ਪਰਿੰਦੇ ਕਹਿੰਦੇ, ਪਰਮਾਤਮਾ, ਇੱਕ ਤੂੰ ਹੀ ਹੈ ਦਾਤ ਦੇਣ ਵਾਲਾ। ਜੇ ਮੈਨੂੰ ਖੰਭ ਦਿੱਤੇ ਨੇ, ਮੈਂ ਉੱਡ ਕੇ ਚਲਿਆ ਜਾਵਾਂਗਾ ਜਿੱਥੇ ਮੇਰਾ ਰਿਜ਼ਕ ਹੋਇਆ। ਜੇ ਮੈਨੂੰ ਸਵਾਸ ਬਖਸ਼ੇ ਕੱਲ੍ਹ ਨੂੰ, ਤੇ ਫਿਰ ਮੈਨੂੰ ਤੂੰ ਚੋਗਾ ਵੀ ਕੱਲ੍ਹ ਨੂੰ ਦੇ ਦੇ। ਪਰ ਇੱਕੋ ਮਨੁੱਖ ਹੈ ਜਿਹੜਾ ਸੈਂਕੜੇ ਨਹੀਂ, ਹਜ਼ਾਰਾਂ ਸਾਲਾਂ ਦੀਆਂ ਆਸਾਂ ਲਾ ਕੇ ਅਨੇਕਾਂ ਤਰ੍ਹਾਂ ਦੀ ਸੱਚੀ ਕਿਰਤ ਨੂੰ ਛੱਡ ਕੇ ਅਨੇਕਾਂ ਤਰ੍ਹਾਂ ਦੇ ਉਹ ਯਤਨ ਕਰਦਾ ਹੈ, ਉਪਰਾਲੇ ਕਰਦਾ ਹੈ ਕਿ ਮੈਂ ਇਸ ਤਰ੍ਹਾਂ ਕਰਕੇ ਵੱਧ ਮਾਇਆ ਕਮਾ ਲਵਾਂ, ਇਸ ਤਰ੍ਹਾਂ ਕਰਕੇ ਵੱਧ ਮਾਇਆ ਕਮਾ ਲਵਾਂ। ਪਰ ਸਾਹਿਬ ਕਹਿੰਦੇ, ਭਲਿਆ, ਸਮਾਂ ਬਹੁਤਾ ਨਹੀਂ ਹੈ, ਇਸ ਕਰਕੇ ਆਹ ਜਿਹੜਾ ਜੀਵਨ ਮਿਲਿਆ ਨਾ, ਇਹ ਜੀਵਨ ਨੂੰ ਸਵਾਰ ਲੈ ਨਾ। ਇਸ ਸਮੇਂ ਨੂੰ ਅਜਾਈਂ ਨਾ ਗਵਾ।
ਸਮਾਂ ਬਹੁਤਾ ਨੀ ਜਿੰਦੜੀ ਕੋਲ ਤੇਰੇ, ਤੂੰ ਐਵੇਂ ਕਾਸ ਤੋਂ ਤਾਣੀ ਉਲਝਾਈ ਬੈਠੀ। ਮਨ ਆਪਣੇ ਤੇ ਸਬਰ ਸਕੂਨ ਉੱਤੇ ਬੋਝ ਫਿਕਰਾਂ ਦੇ ਸੰਘਣੇ ਤੂੰ ਪਾਈ ਬੈਠੀ। ਤੇਰੇ ਅੰਦਰ ਹੀ ਸੋਹਣਾ, ਤੇਰੇ ਅੰਦਰ ਹੀ ਸੋਹਣਾ ਭਗਵਾਨ ਜੀ ਨੂੰ ਬਾਹਰੋਂ ਲੱਭੇ ਤੇ ਅੰਦਰੋਂ ਗਵਾਈ ਬੈਠੀ। ਬਾਹਰੋਂ ਲੱਭੇ ਤੇ ਅੰਦਰੋਂ ਗਵਾਈ ਬੈਠੀ।
ਮਨੁੱਖ ਪਰਮਾਤਮਾ ਨੂੰ ਬਾਹਰ ਟੋਲਦਾ। ਫਿਰ ਮੈਂ ਉੱਥੇ ਆਵਾਂ। ਸਤਿਗੁਰੂ ਪਾਤਸ਼ਾਹ ਕਹਿੰਦੇ, ਘਟ ਘਟ ਮਹਿ ਹਰਿ ਜੂ ਵਸੈ। ਜੇ ਘਟ ਘਟ ਵਿੱਚ ਵਸਣ ਦੀ ਗੱਲ ਕੀਤੀ ਹੈ ਤੇ ਉਹ ਤੇਰੇ ਅੰਦਰ ਵੀ ਹੈ। ਪਰ ਸਤਿਗੁਰੂ ਪਾਤਸ਼ਾਹ ਦੀ ਪਾਵਨ ਬਾਣੀ, ਸਾਹਿਬ ਕਹਿੰਦੇ, ਜਿਉ ਕਸਤੂਰੀ ਮਿਰਗ ਨਾ ਜਾਣੈ ਭਰਮ ਦਾ ਭਰਮ ਭੁਲਾਇਆ। ਜਿਵੇਂ ਕਸਤੂਰੀ ਮਿਰਗ ਦੀ ਨਾਭੀ ਵਿੱਚ ਹੈ, ਉਹ ਬਾਹਰੋਂ ਟੋਲਦਾ ਹੈ, ਇਸੇ ਤਰ੍ਹਾਂ ਹੀ ਉਹ ਪ੍ਰਮਾਤਮਾ ਜਿਹੜਾ ਹੈ ਇਸ ਸਰੀਰ ਦੇ ਵਿੱਚ ਹੈ, ਪਰ ਮਨੁੱਖ ਉਸ ਪਰਮਾਤਮਾ ਨੂੰ ਬਾਹਰੋਂ ਟੋਲਦਾ ਹੈ। ਯਤਨ ਕਰੀਏ ਆਪਣੇ ਅੰਦਰ ਖੋਜਣ ਦਾ, ਉਹ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਜੀ ਦੇ ਸਿਮਰਨ ਦੇ ਨਾਲ ਜੁੜਨ ਦਾ। ਇੱਕ ਇੱਕ ਸਵਾਸ ਨੂੰ ਸੁਖ ਲਿਆ ਕਰੀਏ। ਗੁਰਮੁਖੋ, ਜਿਹੜਾ ਸਮਾਂ ਬੀਤ ਗਿਆ, ਉਹ ਤੇ ਹੱਥ ਨਹੀਂ ਆਉਂਦਾ। ਪਰ ਭਗਤ ਜੀ ਕਹਿੰਦੇ ਕਿ ਅਜਹੂੰ ਸਮਝ ਕਛ ਬਿਗੜਿਓ ਨਾਹਿ, ਭਜ ਲੈ ਰਾਮ ਮੁਰਾਰ। ਹਲੇ ਹੀ ਸਮਝ ਲਈਏ, ਹਲੇ ਹੀ ਸਾਡਾ ਮਨ ਜਿਹੜਾ ਇਸ ਗੱਲ ਨੂੰ ਮੰਨ ਜਾਏ, ਅੱਜ ਹੀ, ਹੁਣੇ ਹੀ ਅਸੀਂ ਉਸ ਰੱਬ ਜੀ ਦੇ ਨਾਮ ਨਾਲ ਜੁੜ ਜਾਈਏ। ਤੇ ਮੈਂ ਬੇਨਤੀ ਕਰ ਰਿਹਾ ਸਾਂ ਕਿ ਕੇਵਲ ਇਸ ਕਰਕੇ ਨਹੀਂ ਸਿਮਰਨਾ ਕਿ ਨਾਮ ਸਿਮਰਿਆਂ ਦੁੱਖ ਨਹੀਂ ਆਉਣਗੇ।
ਇਹ ਤੇ ਸੰਜੋਗ ਵਿਜੋਗ ਧੁਰੋਂ ਹੀ ਹੁਆ। ਇਹ ਦੁੱਖ ਆਉਂਦੇ ਨੇ, ਪਰ ਜਦੋਂ ਮਨੁੱਖ ਨਾਮ ਨਾਲ ਜੁੜਿਆ, ਇਹ ਸਮੇਂ ਦੇ ਵਿੱਚ ਆ ਕੇ ਡੋਲਦਾ ਨਹੀਂ, ਫਿਰ ਉਹਦੇ ਲਈ ਇਹ ਸਮਾਂ, ਕਈ ਵਾਰ ਮਨੁੱਖ ਦੁਖੀ ਹੋ ਕੇ, ਇਹਦੇ ਜੀਵਨ ਵਿੱਚ ਦੁੱਖ ਆਇਆ, ਰੱਬ ਨਾਲ ਜੁੜ ਜਾਂਦਾ ਹੈ ਤੇ ਸਾਹਿਬ ਕਹਿੰਦੇ ਉਹਦੇ ਲਈ ਉਹ ਦੁੱਖ ਵੀ ਦਾਤ ਬਣ ਜਾਂਦੇ ਨੇ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਇਹਦੇ ਮਤਲਬ ਇਹ ਨਹੀਂ, ਜਦੋਂ ਤੱਕ ਅਸੀਂ ਕੇਵਲ ਇੰਨੀ ਗੱਲ ਕਵਾਂਗੇ ਨਾ ਜੀ ਵੀ ਗੁਰੂ ਨਾਲ ਜੁੜੋ ਜੀ, ਤੁਹਾਡੇ ਜੀਵਨ ਵਿੱਚ ਦੁੱਖ ਨਹੀਂ ਆਉਣਗੇ, ਤੇ ਦੁੱਖ ਤੇ ਆਉਣਾ ਹੀ ਹੈ। ਜੋ ਸਮਾਂ, ਜਿੰਨਾ ਸਮਾਂ ਸੰਜੋਗ ਬਣਿਆ, ਓਨਾ ਹੀ ਭੋਗਣਾ ਹੈ, ਜਾਣਾ ਸਭ ਨੇ ਹੈ। ਪਰ ਫਿਰ ਰੱਬ ਦੀ ਰਜ਼ਾ ਸਮਝ ਕੇ ਮਨੁੱਖ ਉਹਨੂੰ ਉਲਾਂਭਾ ਨਹੀਂ, ਉਹਦੀ ਯਾਦ ਵਿੱਚ ਹੀ ਜੁੜਦਾ ਹੈ। ਉਹਦੀ ਅਰਦਾਸ ਹੁੰਦੀ ਹੈ, ਦਾਤਾ ਜੇ ਸੁਖ ਦੇਹ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇਹ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਜੇ ਤੂੰ ਦੁੱਖ ਦਿੱਤਾ। ਹੁਣ ਦੇਖੋ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਤਸ਼ਾਹ, ਮੌਕੇ ਦੀ ਸਰਕਾਰ, ਉਹ ਜ਼ਾਲਮ ਸਰਕਾਰ ਨੇ ਤੱਤੀ ਤਵੀ ਤੇ ਬਿਠਾਇਆ, ਉੱਪਰੋਂ ਰੇਤ ਪਾਉਂਦੇ ਨੇ, ਕੋਲੇ ਪਾਉਂਦੇ ਨੇ ਸਿਰ ਵਿੱਚ, ਤੇ ਗੁਰੂ ਸਾਹਿਬ ਨੇ ਉਲਾਂਭਾ ਨਹੀਂ, ਉਹਨਾਂ ਕਿਹਾ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ। ਸੋ ਗੁਰਮੁਖੋ, ਇਹ ਜੀਵਨ ਜਿਹੜਾ ਹੈ, ਇਸ ਜੀਵਨ ਵਿੱਚ ਬੇਅੰਤ ਸੰਜੋਗ ਬਣਦੇ ਨੇ, ਉਹ ਪਰਮਾਤਮਾ ਦੇ, ਉਹਦੀ ਮਿਹਰ ਦੇ ਸਦਕੇ ਹੀ ਸੰਜੋਗ ਬਣਦੇ ਨੇ, ਉਹਦੇ ਬਣਾਏ ਹੋਏ ਸੰਜੋਗ ਬਣਦੇ ਨੇ, ਤੇ ਵਿਜੋਗ ਵੀ ਉਹਦੀ ਨਜ਼ਰ ਦੇ ਵਿੱਚ ਹੀ ਹੈ, ਜੋ ਉਹਦੇ ਹੁਕਮ ਦੇ ਵਿੱਚ ਹੀ ਹੈ, ਉਹਦੇ ਭਾਣੇ ਵਿੱਚ ਹੀ ਵਿਜੋਗ ਹੁੰਦਾ ਹੈ। ਉਹਦੇ ਭਾਣੇ ਵਿੱਚ ਰਹਿਣ ਦੀ ਜਾਚ ਆ ਜਾਂਦੀ ਹੈ। ਨਾਮ ਜਪ ਕੇ ਮਨੁੱਖ ਖੁਸ਼ੀ ਵੇਲੇ ਬਹੁਤਾ ਫਿਰ ਰੌਲਾ ਨਹੀਂ ਪਾਉਂਦਾ, ਖੁਸ਼ੀ ਵੇਲੇ ਵੀ ਰੱਬ ਦਾ ਸ਼ੁਕਰਾਨਾ ਕਰਦਾ ਹੈ। ਤੇ ਜਦੋਂ ਐਸੀਆਂ ਘਟਨਾਵਾਂ ਵਾਪਰਦੀਆਂ ਨੇ, ਕੋਈ ਪਰਿਵਾਰ ਦਾ ਜੀਅ ਚਲੇ ਜਾਂਦਾ, ਉਦੋਂ ਵੀ ਰੱਬ ਦੀ ਯਾਦ ਵਿੱਚ ਜੁੜਦਾ ਹੈ ਤੇ ਅਰਦਾਸ ਕਰਦਾ ਹੈ, ਦਾਤਾ, ਹੁਣ ਅੱਜ ਤੋਂ ਬਾਅਦ ਤੂੰ ਮੇਰਾ ਸਹਾਈ ਹੋਈਂ। ਮੈਂ ਇੱਕੋ ਬੇਨਤੀ ਕਹਿ ਕੇ ਸਮਾਪਤੀ ਕਰਨ ਲੱਗਿਆ। ਉਹ ਬੱਚੀਆਂ ਮੇਰੀਆਂ ਭੈਣਾਂ ਬੈਠੀਆਂ ਨੇ, ਬੱਚੀ ਵੀਰ ਦਵਿੰਦਰ ਕੌਰ, ਬੱਚੀ ਰਮਨਦੀਪ ਕੌਰ। ਦੇਖੋ, ਜਦੋਂ ਭਗਤ ਧਰੂ ਨੂੰ ਉਹਦੇ ਪਿਤਾ ਦੀ ਗੋਦ ਵਿੱਚੋਂ ਉਠਾਇਆ ਸੀ ਨਾ, ਤੇ ਉਹਦੀ ਮਾਂ ਨੇ ਕਿਹਾ ਸੀ, ਪੁੱਤਰਾ, ਇਹ ਪਿਤਾ ਤੇਰਾ ਸਰੀਰ ਕਰਕੇ ਹੈ, ਸਰੀਰ ਦਾ ਪਤਾ ਨਹੀਂ ਕਦੋਂ ਲਾਸ਼ ਹੋ ਜਾਵੇ, ਤੇ ਤੂੰ ਉਹਦੀ ਗੋਦ ਵਿੱਚ ਮੈਂ ਤੈਨੂੰ ਬਿਠਾਉਣ ਲੱਗੀ ਐ, ਜਿਹਦੀ ਗੋਦ ਵਿੱਚ ਬੈਠਾ ਤੂੰ ਕਦੇ ਵੀ ਯਤੀਮ ਨਹੀਂ ਹੋਏਗਾ। ਤੇ ਅੱਜ ਤੋਂ ਬਾਅਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਗੋਦ ਵਿੱਚ ਬੈਠੋ, ਸੱਚੇ ਪਿਤਾ ਦੀ ਗੋਦ ਵਿੱਚ ਬੈਠੋ, ਜ਼ਿੰਦਗੀ ਭਰ ਕਦੇ ਮਨੁੱਖ ਯਤੀਮ ਨਹੀਂ ਹੁੰਦਾ, ਕਿਉਂਕਿ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਗੁਰਬਾਣੀ ਨਾਲ ਜੁੜਿਓ, ਨਾਮ ਨਾਲ ਜੁੜਿਓ, ਤੇ ਜੋ ਬਾਣੀ ਨਾਲ ਜੁੜ ਗਿਆ ਉਹਦਾ ਜੀਵਨ ਸੁਖਾਲਾ ਹੋ ਜਾਂਦਾ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਓ ਸਾਰੀ ਸੰਗਤ ਛੇ ਪੌੜੀਆਂ ਆਨੰਦ ਸਾਹਿਬ ਦੇ ਜਾਪ, ਫਿਰ ਆਪਾਂ ਅਰਦਾਸ ਵਿੱਚ ਸ਼ਾਮਲ ਹੋਵਾਂਗੇ। ਸਾਰੀ ਸੰਗਤ ਨੇ ਪਿਆਰ ਸਹਿਤ ਆਨੰਦ ਸਾਹਿਬ ਦਾ ਪਾਠ ਕਰਨਾ ਹੈ, ਸਾਰੀ ਸੰਗਤ ਨੇ ਅਰਦਾਸ ਕਰਨੀ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਉਸ ਵਿਛੜੀ ਹੋਈ ਰੂਹ ਨੂੰ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ।
ਰਾਮਕਲੀ ਮਹਲਾ ਤੀਜਾ ਆਨੰਦ ਏਕ।